ਪਹਿਲਾਂ ਮੰਗਾਂ ਅਧੂਰੀਆਂ ਰਹਿ ਗਈਆਂ ਤੇ ਉਹ ਵੀ ਮੰਗਾਂ ਪੂਰੀਆਂ ਕਰਾਉਣਾ ਆ। ਜਿਹੜਾ ਲਖੀਮਪੁਰ ਖੀਰੀ ਕਿਸਾਨਾਂ ਨਾਲ ਧੱਕਾ ਹੋਇਆ ਸੀ, ਉਹ ਵੀ ਅੱਜ ਤੱਕ ਮਿਸਰੇ ਹੋਰੀ ਹਜੇ ਅੰਦਰ ਨਹੀਂ ਕੀਤੇ, ਬਾਹਰ ਤੁਰੇ ਫਿਰਦੇ ਨੇ। ਸਾਡੇ ਤੇ ਐਵੇਂ ਝੂਠੇ ਪਰਚੇ ਦੇ ਦੇ ਕੇ ਸਾਡੇ ਨੌਜਵਾਨਾਂ ਨੂੰ ਇਹ ਬੁੱਚੜ ਸਰਕਾਰ ਅੰਦਰ ਕਰੀ ਜਾਂਦੀ ਹੈ। ਅਸੀਂ ਉਹ ਵੀ ਮੰਗ ਮੰਗਣਾ ਹੈ ਵੀ ਉਹ ਅੰਦਰ ਕਰੇ ਜਾਣ। ਸਾਡੀ ਕਰਜ਼ਾ ਮਾਫੀ ਦੀ ਵੀ ਮੰਗ ਹੈ, ਸਾਡੀ ਐਮਐਸਪੀ ਦੀ ਵੀ ਮੰਗ ਹੈ, ਸਾਡੀਆਂ ਬਾਕੀ ਬਹੁਤ ਮੰਗਾਂ ਹੋਰ ਨੇ। 22 ਫਸਲਾਂ ਦੀ ਸਾਡੀ ਮੰਗ ਹੈ। ਉਮੀਦ ਸਾਨੂੰ ਇਹ ਹੈ ਮੰਗਾਂ ਪੂਰੀਆਂ ਕਰਾ ਕੇ ਜਾਵਾਂਗੇ, ਕਿਤਨਾ ਮਰਜ਼ੀ ਜ਼ੋਰ ਲੱਗ ਜੇ, ਟਾਈਮ ਲੱਗ ਜੇ, ਅਸੀਂ ਸ਼ਹੀਦੀ ਪਾ ਦਾਂਗੇ ਪਰ ਪੁੱਠੇ ਨਹੀਂ ਮੁੜਾਂਗੇ। ਮੰਗਾਂ ਪੂਰੀਆਂ ਕਰੇ ਬਿਨਾ ਰਸਤਾ ਪਾਰ ਕਰਾਂਗੇ, ਬੈਰੀਕੇਡ ਤੋੜ ਕੇ ਜਾਵਾਂਗੇ। ਜਿਹੜੇ ਇਹਨਾਂ ਨੇ ਬੈਰੀਕੇਡ ਲਾਏ ਨੇ ਸਾਡੇ ਭਾਦੀ, ਉਹ ਮਾਮੂਲੀ ਚੀਜ਼ ਹੈ। ਮਾਤਾ ਭਾਗੋ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। एक ट्राली में 14 महिला है, एक ट्राली में 22 ज्यादा है, 4 महिला है, 19 महिला है और 29 आदमी है।
जी, कौन से गांव से आए हैं आप?
ਹਰਿਆਊ ਸਾਡਾ ਪਿੰਡ ਹੈ, ਜ਼ਿਲ੍ਹਾ ਸਾਡਾ ਸੰਗਰੂਰ ਹੈ, ਹਰਿਆਊ ਡਸਕਾ ਐਮ ਡੋਗਰ ਵਾਲਾ। ਜਿਹੜੀਆਂ ਸਾਡੀਆਂ ਪਹਿਲਾਂ ਮੰਗਾਂ ਅਧੂਰੀਆਂ ਰਹਿ ਗਈਆਂ ਤੇ ਉਹ ਵੀ ਮੰਗਾਂ ਪੂਰੀਆਂ ਕਰਾਉਣਾ ਆ। ਜਿਹੜਾ ਲਖੀਮਪੁਰ ਖੀਰੀ ਕਿਸਾਨਾਂ ਨਾਲ ਧੱਕਾ ਹੋਇਆ ਸੀ, ਉਹ ਵੀ ਅੱਜ ਤੱਕ ਮਿਸਰੇ ਹੋਰੀ ਹਜੇ ਅੰਦਰ ਨਹੀਂ ਕੀਤੇ, ਬਾਹਰ ਤੁਰੇ ਫਿਰਦੇ ਨੇ। ਸਾਡੇ ਤੇ ਐਵੇਂ ਝੂਠੇ ਪਰਚੇ ਦੇ ਦੇ ਕੇ ਸਾਡੇ ਨੌਜਵਾਨਾਂ ਨੂੰ ਇਹ ਬੁੱਚੜ ਸਰਕਾਰ ਅੰਦਰ ਕਰੀ ਜਾਂਦੀ ਹੈ। ਅਸੀਂ ਉਹ ਵੀ ਮੰਗ ਮੰਗਣਾ ਹੈ ਵੀ ਉਹ ਅੰਦਰ ਕਰੇ ਜਾਣ। ਸਾਡੀ ਕਰਜ਼ਾ ਮਾਫੀ ਦੀ ਵੀ ਮੰਗ ਹੈ, ਸਾਡੀ ਐਮਐਸਪੀ ਦੀ ਵੀ ਮੰਗ ਹੈ, ਸਾਡੀਆਂ ਬਾਕੀ ਬਹੁਤ ਮੰਗਾਂ ਹੋਰ ਨੇ। 22 ਫਸਲਾਂ ਦੀ ਸਾਡੀ ਮੰਗ ਹੈ। ਉਮੀਦ ਸਾਨੂੰ ਇਹ ਹੈ ਮੰਗਾਂ ਪੂਰੀਆਂ ਕਰਾ ਕੇ ਜਾਵਾਂਗੇ, ਕਿਤਨਾ ਮਰਜ਼ੀ ਜ਼ੋਰ ਲੱਗ ਜੇ, ਟਾਈਮ ਲੱਗ ਜੇ, ਅਸੀਂ ਸ਼ਹੀਦੀ ਪਾ ਦਾਂਗੇ ਪਰ ਪੁੱਠੇ ਨਹੀਂ ਮੁੜਾਂਗੇ। ਮੰਗਾਂ ਪੂਰੀਆਂ ਕਰੇ ਬਿਨਾ ਰਸਤਾ ਪਾਰ ਕਰਾਂਗੇ, ਬੈਰੀਕੇਡ ਤੋੜ ਕੇ ਜਾਵਾਂਗੇ। ਜਿਹੜੇ ਇਹਨਾਂ ਨੇ ਬੈਰੀਕੇਡ ਲਾਏ ਨੇ ਸਾਡੇ ਭਾਦੀ, ਉਹ ਮਾਮੂਲੀ ਚੀਜ਼ ਹੈ। ਮਾਤਾ ਭਾਗੋ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। एक ट्राली में 14 महिला है, एक ट्राली में 22 ज्यादा है, 4 महिला है, 19 महिला है और 29 आदमी है।
जी, कौन से गांव से आए हैं आप?
ਹਰਿਆਊ ਸਾਡਾ ਪਿੰਡ ਹੈ, ਜ਼ਿਲ੍ਹਾ ਸਾਡਾ ਸੰਗਰੂਰ ਹੈ, ਹਰਿਆਊ ਡਸਕਾ ਐਮ ਡੋਗਰ ਵਾਲਾ। ਜਿਹੜੀਆਂ ਸਾਡੀਆਂ ਪਹਿਲਾਂ ਮੰਗਾਂ ਅਧੂਰੀਆਂ ਰਹਿ ਗਈਆਂ ਤੇ ਉਹ ਵੀ ਮੰਗਾਂ ਪੂਰੀਆਂ ਕਰਾਉਣਾ ਆ। ਜਿਹੜਾ ਲਖੀਮਪੁਰ ਖੀਰੀ ਕਿਸਾਨਾਂ ਨਾਲ ਧੱਕਾ ਹੋਇਆ ਸੀ, ਉਹ ਵੀ ਅੱਜ ਤੱਕ ਮਿਸਰੇ ਹੋਰੀ ਹਜੇ ਅੰਦਰ ਨਹੀਂ ਕੀਤੇ, ਬਾਹਰ ਤੁਰੇ ਫਿਰਦੇ ਨੇ। ਸਾਡੇ ਤੇ ਐਵੇਂ ਝੂਠੇ ਪਰਚੇ ਦੇ ਦੇ ਕੇ ਸਾਡੇ ਨੌਜਵਾਨਾਂ ਨੂੰ ਇਹ ਬੁੱਚੜ ਸਰਕਾਰ ਅੰਦਰ ਕਰੀ ਜਾਂਦੀ ਹੈ। ਅਸੀਂ ਉਹ ਵੀ ਮੰਗ ਮੰਗਣਾ ਹੈ ਵੀ ਉਹ ਅੰਦਰ ਕਰੇ ਜਾਣ। ਸਾਡੀ ਕਰਜ਼ਾ ਮਾਫੀ ਦੀ ਵੀ ਮੰਗ ਹੈ, ਸਾਡੀ ਐਮਐਸਪੀ ਦੀ ਵੀ ਮੰਗ ਹੈ, ਸਾਡੀਆਂ ਬਾਕੀ ਬਹੁਤ ਮੰਗਾਂ ਹੋਰ ਨੇ। 22 ਫਸਲਾਂ ਦੀ ਸਾਡੀ ਮੰਗ ਹੈ। ਉਮੀਦ ਸਾਨੂੰ ਇਹ ਹੈ ਮੰਗਾਂ ਪੂਰੀਆਂ ਕਰਾ ਕੇ ਜਾਵਾਂਗੇ, ਕਿਤਨਾ ਮਰਜ਼ੀ ਜ਼ੋਰ ਲੱਗ ਜੇ, ਟਾਈਮ ਲੱਗ ਜੇ, ਅਸੀਂ ਸ਼ਹੀਦੀ ਪਾ ਦਾਂਗੇ ਪਰ ਪੁੱਠੇ ਨਹੀਂ ਮੁੜਾਂਗੇ। ਮੰਗਾਂ ਪੂਰੀਆਂ ਕਰੇ ਬਿਨਾ ਰਸਤਾ ਪਾਰ ਕਰਾਂਗੇ, ਬੈਰੀਕੇਡ ਤੋੜ ਕੇ ਜਾਵਾਂਗੇ। ਜਿਹੜੇ ਇਹਨਾਂ ਨੇ ਬੈਰੀਕੇਡ ਲਾਏ ਨੇ ਸਾਡੇ ਭਾਦੀ, ਉਹ ਮਾਮੂਲੀ ਚੀਜ਼ ਹੈ। ਮਾਤਾ ਭਾਗੋ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। एक ट्राली में 14 महिला है, एक ट्राली में 22 ज्यादा है, 4 महिला है, 19 महिला है और 29 आदमी है।
जी, कौन से गांव से आए हैं आप?
ਹਰਿਆਊ ਸਾਡਾ ਪਿੰਡ ਹੈ, ਜ਼ਿਲ੍ਹਾ ਸਾਡਾ ਸੰਗਰੂਰ ਹੈ, ਹਰਿਆਊ ਡਸਕਾ ਐਮ ਡੋਗਰ ਵਾਲਾ। ਜਿਹੜੀਆਂ ਸਾਡੀਆਂ ਪਹਿਲਾਂ ਮੰਗਾਂ ਅਧੂਰੀਆਂ ਰਹਿ ਗਈਆਂ ਤੇ ਉਹ ਵੀ ਮੰਗਾਂ ਪੂਰੀਆਂ ਕਰਾਉਣਾ ਆ। ਜਿਹੜਾ ਲਖੀਮਪੁਰ ਖੀਰੀ ਕਿਸਾਨਾਂ ਨਾਲ ਧੱਕਾ ਹੋਇਆ ਸੀ, ਉਹ ਵੀ ਅੱਜ ਤੱਕ ਮਿਸਰੇ ਹੋਰੀ ਹਜੇ ਅੰਦਰ ਨਹੀਂ ਕੀਤੇ, ਬਾਹਰ ਤੁਰੇ ਫਿਰਦੇ ਨੇ। ਸਾਡੇ ਤੇ ਐਵੇਂ ਝੂਠੇ ਪਰਚੇ ਦੇ ਦੇ ਕੇ ਸਾਡੇ ਨੌਜਵਾਨਾਂ ਨੂੰ ਇਹ ਬੁੱਚੜ ਸਰਕਾਰ ਅੰਦਰ ਕਰੀ ਜਾਂਦੀ ਹੈ। ਅਸੀਂ ਉਹ ਵੀ ਮੰਗ ਮੰਗਣਾ ਹੈ ਵੀ ਉਹ ਅੰਦਰ ਕਰੇ ਜਾਣ। ਸਾਡੀ ਕਰਜ਼ਾ ਮਾਫੀ ਦੀ ਵੀ ਮੰਗ ਹੈ, ਸਾਡੀ ਐਮਐਸਪੀ ਦੀ ਵੀ ਮੰਗ ਹੈ, ਸਾਡੀਆਂ ਬਾਕੀ ਬਹੁਤ ਮੰਗਾਂ ਹੋਰ ਨੇ। 22 ਫਸਲਾਂ ਦੀ ਸਾਡੀ ਮੰਗ ਹੈ। ਉਮੀਦ ਸਾਨੂੰ ਇਹ ਹੈ ਮੰਗਾਂ ਪੂਰੀਆਂ ਕਰਾ ਕੇ ਜਾਵਾਂਗੇ, ਕਿਤਨਾ ਮਰਜ਼ੀ ਜ਼ੋਰ ਲੱਗ ਜੇ, ਟਾਈਮ ਲੱਗ ਜੇ, ਅਸੀਂ ਸ਼ਹੀਦੀ ਪਾ ਦਾਂਗੇ ਪਰ ਪੁੱਠੇ ਨਹੀਂ ਮੁੜਾਂਗੇ। ਮੰਗਾਂ ਪੂਰੀਆਂ ਕਰੇ ਬਿਨਾ ਰਸਤਾ ਪਾਰ ਕਰਾਂਗੇ, ਬੈਰੀਕੇਡ ਤੋੜ ਕੇ ਜਾਵਾਂਗੇ। ਜਿਹੜੇ ਇਹਨਾਂ ਨੇ ਬੈਰੀਕੇਡ ਲਾਏ ਨੇ ਸਾਡੇ ਭਾਦੀ ਉਹ ਮਾਮੂਲੀ ਚੀਜ਼ ਹੈ। ਮਾਤਾ ਭਾਗੋ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਇੱਕ ਟਰਾਲੀ में 14 महिला है, एक ट्राली में 22 ज्यादा है, 4 महिला है, 19 महिला है और 29 आदमी है।
जी, कौन से गांव से आए हैं आप?
ਹਰਿਆਊ ਸਾਡਾ ਪਿੰਡ ਹੈ, ਜ਼ਿਲ੍ਹਾ ਸਾਡਾ ਸੰਗਰੂਰ ਹੈ, ਹਰਿਆਊ ਡਸਕਾ ਐਮ ਡੋਗਰ।